ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ
ਹੋਰ ਕੈਸੇ ਹੋ?
ਠੀਕ ਹੈ, ਵਧੀਆ ਹੈ। ਜਿਹੜਾ ਟਾਈਮ ਲੱਗ ਜਵੇ, ਹੋ ਜਿਹੜਾ ਟਾਈਮ ਲੱਗ ਜਵੇ ਵਧੀਆ।
ਕਿਆ ਕਰੀ ਜਾਂਦੇ ਤੁਸੀਂ?
ਹਾਂ,
ਹਾਂ
ਜ਼ੋਰ ਘੱਟ ਲਾਉਂਦੇ, ਕਹਿੰਦਾ ਸਾਡੀ ਜਾਨ ਨਿਕਲੀ ਪਈ ਆ, ਕਹਿੰਦਾ ਜ਼ੋਰ ਘੱਟ ਲਾਉਂਦੇ।
ਬਾਬੇ ਬਾਤ ਨਹੀਂ ਹੈਗੀ ਗੜਾਈ ਤਾਂ ਜ਼ੋਰ ਲੱਗਦਾ। ਜੇ ਗੜਾਈ ਨਰਮ ਹੁੰਦੀ ਫੇਰ ਜੋ ਪਤਾ ਨਹੀਂ ਲੱਗਣਾ ਇਹਨੂੰ।
ਸੁੱਕ ਗਿਆ, ਸੁੱਕ ਗਿਆ।
ਸੁੱਕ ਗਈ ਗੜਾਈ।
ਨਾ ਨਾ, ਉਹ ਲਾਊਗਾ ਕਿ ਜ਼ੋਰ ਦੇਖੀ ਹੁਣ।
ਕੌਣ
ਆ ਨਾ ਪੱਟੀ ਇੱਧਰ ਤੇ ਨਾ ਪੱਟੀ ਇਹਨੂੰ।
ਹਾਂ
ਨਹੀਂ ਨਹੀਂ ਨਹੀਂ, ਇੱਥੇ ਮਿੱਟੀ ਪਾ ਦੇ ਜਿੱਥੇ ਹੈਗਾ।
ਹਾਂ,
ਹਾਂ ਨਹੀਂ, ਇਹਨੇ ਸੁੱਕ ਜਾਣਾ ਹੁਣ, ਇੱਥੇ ਮਿੱਟੀ ਸਿੱਟ ਤੇ ਫਿਰ।
ਬਣਾ ਗਿਆ ਥਲੇ ਨੇ ਇਹਦੇ ਤੂੰ ਆਏ ਵਿੱਚ ਕਰ ਦੇ ਉਹਨੂੰ, ਲੈਣ ਦੇ ਚੱਕ ਗਿਆ ਇੱਥੇ ਦੇ ਪਾਲੇ ਪਾਸੇ ਨਾ ਕੱਢੀ।
ਉਹ ਮਸੀ ਦਾ ਜੜ ਲੱਗੀ ਯਾਰ ਚਾਚੇ।
ਉਹ ਬਸ ਪਾਣੀ ਨਹੀਂ ਲਾਉਣਾ ਕੱਲ ਨੂੰ, ਪਾਣੀ ਲੱਗ ਗਿਆ ਨਾ ਹੋ ਜਾਣਾ।
ਉਹ ਲੱਗ ਜਾਣੀ ਆ, ਲੱਗੀ ਵੀ ਮਗਰ। ਹਾਂ
Very good.
ਜਿਹੜਾ ਵਿੱਚ ਬਾਜਰਾ ਦਾ ਛਿੱਟਾ ਦਿੱਤਾ ਹੈ ਤਾਂ ਹੀ ਜੰਮਣਾ, ਉਹ ਤਾਂ ਨਹੀਂ ਜੰਮਣਾ।
ਹੂੰ,
ਠੀਕ ਨੀ?
ਕੱਲੂ ਪਾਣੀ ਲਾ ਦੇਵਾਂ?
ਲਾ ਦੇ ਪਾਣੀ।
ਕੱਲੂ ਕਿਆ, ਮੈਂ ਹੁਣੀ ਲਾ ਦੇਣਾ, ਮੋਟਰ ਚੱਲਦੀ ਆ ਹਨਾ।
ਆ ਫੂਲ ਲਾ ਦੇ ਤਾਂ ਵੀ ਕੁਛ ਨਹੀਂ
ਆ ਥੋੜਾ ਜਿਹਾ ਰਹਿ ਗਿਆ, ਤੁਸੀਂ ਜਾਨੂੰ ਝੱਟ ਮਾਰ ਦੇਣੀ।
ਨਹੀਂ
ਹਾਂ
ਨਾ ਨਾ, ਰੱਖਣ ਨੀ ਦੇਣੀ ਆਪਾਂ ਨੇ, ਜਾਂ ਵੀ ਰੱਖ ਦੇਣਾ।
ਲੜ ਜੇ ਨਹੀਂ। ਉਹ ਵੀ ਆ ਜਿਹੜਾ ਤੇਰਾ ਉਹ ਵੀ ਨਹੀਂ ਭਰਨਾ।
ਚੱਲ ਕੋਈ ਨਹੀਂ, ਉਹ ਤਾਂ ਕੱਲੂ ਭਰ ਛੇਰ ਛੱਡ ਦਾਂਗੇ ਉਹਨੂੰ, ਹਨੇਰੀ ਨਾ ਆਵੇ ਕਿਤੇ ਬੂਟੇ ਗਿਰ ਜਵੇ।
ਨੇਰੀ ਤਾਂ ਨਹੀਂ ਆਉਂਦੀ, ਨੇਰੀ ਦਾ ਪਰ ਮੂਡ ਬਣਿਆ ਪਿਆ ਅੱਜ।
ਚੁੱਪ ਚੁੱਪ ਬੋਲ।
ਹਾਂ
ਗਰਮੀ ਦੇਖੀ ਕਿੰਨੀ ਹੈ ਫੇਰ
ਹੂੰ
ਨਾ ਹੁਣ ਬੂਟੇ ਵੀ ਚਾਚੇ ਐਨ ਪੂਰੇ ਭਰ ਗਏ ਉਹ,
ਭਰ ਤਾਂ ਗਏ।
ਹੁਣ ਬਣੂਗਾ ਕਿਆ ਫਿਰ?
ਆ ਤੂੰ ਖੇਤ ਨਾ ਫੂਲਰਾਂ ਮਾ ਉੱਚਾ ਨੀਵਾਂ ਹੋ ਗਿਆ ਹੁਣ ਕੂਲਰਾਂ ਕਰਕੇ ਪਾਣੀ ਸਾਰਾ ਕੀਆ ਨਹੀਂ ਜਾਂਦਾ ਹੈਗਾ।
ਹੂੰ,
ਉਹ ਤਾਂ ਹੁਣ ਜਦ ਪੱਟ ਹੋਊਗਾ ਨਾ
ਟਾਈਮ ਲੱਗਦਾ
ਫੇਰ ਇਹਨੇ ਕੰਪਿਊਟਰ ਹੋਣਾ ਫੇਰ ਸੈੱਟ ਜਾਣਾ।
ਫੇਰ ਹੋਣਾ ਸੈੱਟ ਹੈ।
ਹੂੰ ਨਹੀਂ ਗਰਮੀ ਬਹੁਤ ਇੰਨੀ ਗਰਮੀ
ਸਵੇਰ ਨਹੀਂ ਆਇਆ, ਸਵੇਰ ਦਾ ਪੱਕਾ ਨਹੀਂ ਹੁੰਦਾ।
ਹੋਰ ਆਹ ਕਹੀ ਲੋਟ ਆ ਯਾਰ, ਬੜੇ ਲੰਬੇ ਪਿੰਡੇ ਵਾਲੀ ਆਹ
ਵਢਾਉਣੀ ਹੋਣੀ ਮੈਂ ਤੈਨੂੰ ਚਾਹੀਦੀ ਹੋਈ ਲੈ ਜਾਇਆ ਕਰੀ।
ਠੀਕ ਹੈ ਰਹੇ। ਇਹ ਡੌਲਾਂ ਲਾਉਣੇ ਨੂੰ ਬਹੁਤ ਲੋਟ ਆ ਘਰਾਨਾਂ ਚ, ਲਿਪਣੇ ਨੂੰ ਬਹੁਤ ਲੋਟ ਹੈ ਡੌਲ ਜੇ ਕਹੀ ਨਾਲ ਲਿਪਣੇ।
ਹਾਂ ਛੋਟੀ ਲਿਆ, ਤੈਨੂੰ ਉਹੀ ਤਾਂ ਕਹਿੰਦਾ ਮੈਂ। ਹਾਂ ਉਹਨੇ ਵੱਢਣ ਨਹੀਂ ਦਿੱਤਾ ਮੈਨੂੰ ਬਿੰਡਾ, ਨਵਾਂ ਪਾਇਆ ਮੈਂ ਕੱਲ ਇਹ।
ਹਾਂ
ਇਹ ਕਹਿੰਦਾ ਵੱਡੀ ਨਾ ਬਾਈ, ਹੋਰ ਕਹੀ ਲਿਆ ਇੱਕ ਨਵੀਂ। ਮੈਂ ਹੋਰ ਲਿਆਵਾਂਗੇ। ਕਹਿੰਦਾ ਬੜੀ ਉਹ ਰੱਖਾ ਕਹਿੰਦਾ ਬਿੰਡਾ ਇਹਦਾ।
ਨਹੀਂ ਠੀਕ ਹੈ, ਠੀਕ ਆ ਬਿੰਡਾ ਏਡਾ।
ਇਹ ਯਾਰ ਬੱਟਾਂ ਬਹੁਤ ਵਧੀਆ ਸਾਫ ਹੋਈਆਂ ਚਾਚੇ ਇਹਦੇ ਨਾਲ, ਪਪੂਲਰ ਵਾਲੀਆਂ।
ਆਹੋ ਫਿਰ ਉਹ ਯਾਰ ਬਿੰਡਾ ਤਾਂ ਬਿੰਗਾ ਵੇ ਤਾਂ ਆਪਾਂ ਕਹੀ ਧੁੱਪ ਮਾ ਰੱਖਦੇ ਆ,
ਹੂੰ,
ਉਹ ਹੈ ਉਹ ਬਿੰਗਾ ਤਾਂ ਜਿਹੜਾ, ਉਹ ਪਹਿਲਾਂ ਹੀ ਬਿੰਗਾ ਤਾਂ ਜਿਹੜਾ ਮੈਂ ਪਾਇਆ ਪਤਾ ਸਾਲਾ।
ਢਿੱਲਾ ਬਿੰਡਾ ਤਾਂ ਹੀ ਹੁੰਦਾ ਏ।
ਉਹ ਬਾਜਰਾ ਕਦੇ ਵੱਢੀ ਜਾਂਦਾ ਵਿੱਚ
ਉਹ ਕੁਝ ਨਹੀਂ ਹੁੰਦਾ ਹੁਣ ਇੱਕ ਵਜੇ ਦੁਬਾਰਾ ਹੋਣਾ
ਫੱਟੇ ਦੀ ਯਾਰ
ਪੱਟੇ ਹੁੰਦਾ ਹੋਰ ਕੰਮ ਹੁੰਦਾ। ਲੈ
ਆ ਉੱਪਰ ਮਿੱਟੀ ਸਿੱਟੀ ਜਾਓ ਟੱਕ।
ਕਿੰਨਾ ਬਾਜਰਾ ਸਿੱਟੇ ਮਾਂ?
ਦੂਆ ਪਿਆ ਉਹ ਆਪਣੇ ਪਾ ਖਾਸਾ, ਉਹ ਤੱਕ ਜੇ ਨਾਲ ਪਾਤੇ ਆ ਮੈਂ ਪੰਜ ਸੱਤ ਮੁੱਠੀਆਂ।
ਹਾਂ ਠੀਕ ਆ। ਆ ਵੀ ਦੇਖਦੇ ਪਨੀਰ ਵਾਲਾ ਤਿਆਰ ਕਰਨਾ ਯਾਰ।
ਕਿਆ ਤਾਂ ਹੈਗਾ।
ਜਿਹੜਾ ਉਹਨੇ ਚਾਹੀ ਬਾਜਰਾ ਬੀਜਣਾ ਹੁਣ, ਇਹ ਤਾਂ ਬਾਜਰਾ ਬੀਜਣ ਦੇ ਕੱਲ ਦਾ ਸਾਡਾ ਤਾਂ ਬੀਜ ਨਹੀਂ ਹੋਇਆ, ਖੇਤ
ਹਾਂ,
ਆਹ ਤੁਹਾਡਾ ਰਹਿੰਦਾ
ਬਚਦਾ ਹੁਣ। ਟਾਈਮ ਤਾਂ ਕੁਛ ਨਹੀਂ ਲੱਗਣਾ ਉੱਥੇ, ਦਸ ਮਿੰਟ ਦਾ ਕੰਮ ਹੈ।
ਉਹ ਮਿੱਟੀ ਦੇਖ ਤੂੰ ਤੂੜੀ ਚ
ਹੁਣ ਮਿੱਟੀ ਹੋਣੀ ਤੂੜੀ ਥੋੜਾ ਬਣਦੀ ਹੈ, ਹੁਣ ਤਾਂ ਮਿੱਟੀ ਬਾਹਰ ਉੱਡਦੀ ਆ ਬਸ।
ਉਹ ਡੰਗਰਾਂ ਨੂੰ ਵੀ
ਕਰਦਾ ਬਹੁਤ ਆ ਹੁਣ ਤੂੜੀ ਚ ਨਾਲ ਜਮੀ ਬੋਤਾ ਟਰੈਕਟਰ ਦਾ ਪਤਾ ਨਹੀਂ ਲੱਗਦਾ,
ਲਾਣ ਬੁੱਧਾ ਹੋ ਗਿਆ ਜਮਾਂ ਹੀ।
ਹਾਂ, ਉਹ ਸੁੱਕ ਜਾਂਦੀ ਉਹ ਹੁੰਦਾ।
ਟਰੈਕਟਰ ਆਰਾਮ ਨਾਲ ਘੁੰਮਦਾ। ਹੋਰ ਸੁੱਕ ਗਈ ਬੋਦੀ ਹੋ ਗਿਆ ਲਾਣ।
ਹੂੰ, ਮੀਂਹ ਕਿੰਨੇ ਪੈ ਗਏ ਉੱਪਰ,
ਇਹ ਤਾਂ
ਹੋਰ
ਕਿੰਨੀਆਂ ਹਨੇਰੀਆਂ ਆ ਗਈਆਂ।
ਭਿੰਡੀਆਂ ਦੀ ਵੀ ਬਣਾਤੀ ਜ਼ਿੰਦਗੀ ਅੱਜ, ਭਿੰਡੀਆਂ ਦੀ ਵੀ ਜ਼ਿੰਦਗੀ ਬਣਾਤੀ।
ਹੈਂ ਜੇ ਥੱਲੇ ਨੂੰ ਲੱਗਦਾ ਤਾਂ ਹੈ ਨਹੀਂ ਕੁਛ।
ਉਹ ਲੱਗੂਗੀਆਂ ਹੁਣ, ਲੱਗਣ ਲੱਗੀਆਂ।
ਲੈ
ਰੁਕੋ ਜਰਾ, ਸਬਰ ਕਰੋ।
ਹੂੰ
ਸਾਡੇ ਇੰਨੇ ਬੂਟੇ ਅਸੀਂ ਦੋ ਵਾਰੀ ਭਿੰਡੀਆਂ ਖਾ ਲਈਆਂ ਘਰਾਂ।
ਅਸੀਂ ਤਾਂ ਪਹਿਲੀ ਵਾਰ ਖਾਣੀਆਂ ਹਾਲੇ, ਕੋਈ ਨਹੀਂ।
ਉਹ ਫਿਰ ਤੁਸੀਂ ਓਲੇ ਚ ਲਾਈਆਂ ਹੋਈਆਂ।
ਹਾਂ ਹਾਂ
ਹਾਂ ਹਾਂ, ਪੜਦੇ ਚ ਲੱਗੇ ਹੋਏ ਆ।
ਉਹ ਪਰਦੇ 'ਚ ਲੱਗੀਆਂ ਹੋਈਆਂ
ਉਹਨਾਂ ਨੂੰ ਲੱਗ ਗਿਆ ਫੁੱਲ ਕੇ ਪਾਏ ਹੋਏ ਆ।
ਹੈ
ਤੇ ਥੋੜੇ ਲੱਗੀਆਂ ਵਾ ਵਿੱਚ ਨਾ ਦੱਸ ਇਹਨੇ ਸ਼ਾਮ ਤੋੜ ਲਈ ਨੇ ਕੰਦੇ ਨੂੰ ਲੱਗਣੀ ਚਾਚੇ ਹੁਣ ਲੱਗਣੀਆਂ
ਨਾ, ਆ ਗਿਆ ਲੱਗੀਆਂ ਹੋਈਆਂ ਵਿੱਚ ਵਿੱਚ ਯਾਰ। ਹੂੰ ਨਹੀਂ
ਬਿਜਲੀ ਆ ਗਈ ਲੱਗੀ ਖੜੀ, ਫੁੱਲ ਆਇਆ ਜਾਂ ਫੇਰ ਫੁੱਲ ਜਾ ਆਇਆ ਜਾਂ
ਨਾ ਹੈ ਨਹੀਂ। ਹਾਂ, ਫੁੱਲ ਆ ਫੁੱਲ ਫੁੱਲ ਆ
ਉਹ ਆਹੋ ਆਹੋ ਰਹਿਣੇ ਦੇ ਤੂੰ।
ਫੁੱਲ ਆ ਫੁੱਲ
ਫੁੱਲੇ ਆਇਆ ਜਾਂ ਹੋ ਗਿਆ।
ਫੁੱਲੇ ਆ ਜੀ, ਫੁੱਲੇ ਆ।
ਫੁੱਲੇ ਜੀ ਫੁੱਲ।
ਅਰੇ ਰੋੜੇ ਜੇ ਬਾਉ ਤਾਂ ਮੈਂ ਨਾ ਕਹੀ ਗਿਆ ਵੀ ਨਾ ਛੱਡੋ ਮਿੱਟੀ ਉਰੇ, ਨਾ ਛੱਡੋ ਮਿੱਟੀ।
ਚੱਲ ਕੋਈ ਨਹੀਂ। ਆ ਚਾਚਾ ਇਹਦੇ 'ਤੇ ਸਿੱਟ ਕਹੀ ਦਾ ਟੱਕ।
ਕੋਈ ਤਾਂ ਆਪੇ ਸਾਈਡ ਹੋ ਜਾਣਾ। ਇਹਨੂੰ ਹੋਰ ਕਰੀ ਜਾ, ਹੁਣ ਪਾਣੀ ਲਾਉਣਾ ਇਹਨੂੰ ਜਿੱਥੇ ਤੈਨੂੰ ਦਿਖਦਾ ਹੈ ਨਾ, ਆਏ ਪੈਰ ਨਾਲ ਦੱਬ ਲਈ, ਉੱਪਰ ਗਾਰਾ ਕਰ ਦੀ ਮਾੜਾ ਜਿਹਾ, ਸਭ ਚੱਲ ਪੈਣਾ।
ਹੂੰ ਹੂੰ ਪੈਰ ਨਾਲ ਦੱਬ ਲਵਾਂ।
ਅੱਬਲ ਮੈਂ ਤਾਂ ਫੜੀ ਵੀ ਆ ਜਾੜੀ ਨੇ, ਜੜ ਤਾਂ ਫੜੀ ਵੀ ਸਾਰੇ ਨੇ।
ਹੂੰ ਹਾਂ,
ਫੜੀ ਵੀ ਆ ਜਿੱਥੇ ਨਹੀਂ ਹੋਊਗਾ। ਮੈਂ ਇੱਕ ਚੀਜ਼ ਹੋਰ ਨੋਟ ਬਾ ਮਾੜੀ ਜੀ ਹੋਰ ਆਪਣੀ ਮਿਹਨਤ ਆ, ਜਾੜੇ ਪੱਟ ਲਿਆਉਣੇ, ਜਿੱਥੇ ਖਾਲੀ ਹੋਇਆ ਉੱਥੇ ਲਾ ਦਾਂਗੇ।
ਥੋੜੀ ਜਿਹੀ ਕਾਲੀ ਕਰ ਗਿਆ, ਜਿਹੜੇ ਪੱਤਾ ਇਹ ਸਾਫ਼ ਕਰਕੇ ਲਾਉਂਦੇ ਨੇ ਇਹਨੂੰ, ਕੁਛ ਨਹੀਂ ਤਾਂ ਦਿਖਣਾ।
ਚੱਲ ਕੋਈ ਨਹੀਂ,
ਇਹ ਪੱਤਾ ਜ਼ਿਆਦਾ ਤਾਂ ਨਹਿਰ ਘੱਟ ਪਈ ਥੱਲੇ,
ਉਹ
ਪੱਕਾ ਜਾ
ਉੱਪਰ ਤੇ ਵਿਛਾ ਕੇ ਪਾਸੇ ਹੋਏ।
ਪਹਿਲੀ ਵਾਰ ਕਰਿਆ ਕੰਮ, ਪਹਿਲੀ ਵਾਰ ਕਰਿਆ ਕੰਮ ਅਸੀਂ, ਹੌਲੀ ਹੌਲੀ ਹੱਥ ਟੇਕੂੰਗਾ।
ਫੇਰ
ਉਹ ਹੈ ਨਹੀਂ ਪਹਿਲਾਂ ਉਦੋਂ ਲੱਗੇ
ਇਹ ਹੈਗਾ ਤਾਂ ਇਹ ਨੇੜੇ ਨਹੀਂ ਲੱਗਿਆ ਉਦਣ।
ਅੱਛਾ।
ਹਾਂ ਇਹ ਕਹਿੰਦਾ ਮੈਂ ਕਿਹੜੇ ਵੱਢਣਾ। ਜਿੱਦਣ ਦਾ ਤੈਨੂੰ ਦੱਸਤਾ ਵੀ ਜਿੱਦਣ ਦਾਤੀ ਚੱਕ ਕੇ ਆ ਗਿਆ ਉਦਣ ਤੇਰੀ ਵੀਡੀਓ ਪਾ ਦੇਣੀ ਅਸੀਂ।
ਉਹ ਤਾਂ ਲੈ ਮੈਂ ਸਾਥ ਤੇ ਵੱਢ ਨਹੀਂ ਹੁੰਦਾ ਹੈਗਾ। ਆਇਆ ਇਹੋ ਜਿਹਾ ਕੰਮ ਦਾ ਖੜਾ ਇਹਨਾਂ ਹੋਇਆ ਪਿਆ ਇਹਨਾਂ ਹੋਇਆ ਪਿਆ, ਉਹ ਹਰਾ ਪਿਆ ਮਨਦੀਪ।
ਹਾਂ ਬਾਈ, ਜੇ ਹੁਣ Malkeet Bai ਹੋਵੇ ਤਾਂ ਤੁਸੀਂ ਵੜਦੇ ਦੇਖ ਲਿਆ ਵੀਡੀਓ 'ਚ, ਹੁਣ ਤੁਸੀਂ ਆਪ ਜ਼ਿੰਮੇਵਾਰ ਆ।
ਮੈਂ ਕੱਲ ਦੇਖ ਕੇ ਆਇਆ ਘੁੰਮ ਕੇ।
ਹਾਂ
ਚਾਚੇ ਨੇ ਵੱਢਣਾ ਨਹੀਂ ਉਹ ਤਾਂ ਵੱਢ ਕੇ ਲਿਆਉਣੇ ਆ ਅਸੀਂ।
ਚੱਲ ਜਿੰਨੀ ਕੁ ਨਹੀਂ ਨਹੀਂ ਚੱਲ ਜਿੰਨੀ ਕੁ ਗੜਾ ਉਹ ਬਾਡਾ ਲਾਤਾ ਆ, ਬੰਦਾ ਪੱਕਾ ਕਰ ਲਿਆ ਸੀ।
ਗੱਲ ਲਿਆਉਂਦੇ ਆ ਹਾਂ ਵੀ ਭਰੀ ਲਿਆਉਣੀ।
ਉਹ ਦੇਖ ਬੈਠਾ, ਇਹ ਰੋਜ਼। ਹਾਂ ਰੋਜ਼ ਭਰੀ ਇੱਕ ਲਿਆਉਣੀ ਇਹਨੇ, ਇਹਦੇ ਨਾਲ ਉੱਕਾ ਪੁੱਕਾ ਮੈਂ ਠੇਕਾ ਕਰਤਾ।
ਬਸ ਠੀਕ ਠੀਕ ਹੈ,
ਪੁੱਛ ਲਾ, ਇਹਨੇ ਭਰੀ ਲਿਆਇਆ ਕਰਨੀ ਆ।
ਉਹ ਵੱਢ ਵੀ ਹੋਇਆ ਹੋਣਾ, ਨਹੀਂ ਪੱਕੜ ਹੋ ਜਾਣਾ ਉਹ।
ਥੋੜੀ ਵੱਧ ਹੋਣਾ ਉਹ, ਫੇਰ ਤਾਂ ਨਹਿਰ ਚੜਦਾ ਫਿਰ ਅੱਗੇ ਆ। ਹੁਣ ਜਿਹੜਾ ਹੁਣ ਵੱਢ ਹੋਣਾ ਉਹ, ਉਹਦੇ ਬਾਅਦ ਉਹਨੇ ਬਹੁਤ ਫੁੱਟਣਾ,
ਸਵੇਰੇ ਲਿਆਉਂਦਾ। ਤਿੰਨ ਦਿਨ ਹੋ ਗਏ ਅੱਜ ਵੜਦੇ ਨੂੰ ਸਾਨੂੰ।
ਬਹੁਤ ਫੁੱਟਣਾ ਉਹਦੇ ਬਾਅਦ। ਕਪੜੇ ਦਾ ਤਰਾਊ ਹੋ ਗਿਆ ਬੱਦਲ, ਦੇਖ ਲੈ ਫੇਰ ਉਹ ਕੁਝ ਹੋ ਗਿਆ।
ਅਸੀਂ ਜਦੇ ਆਏ ਇੱਧਰ ਨੂੰ, ਮੰਨ ਲਾ ਵੀ ਠੰਡਾ ਹੋ ਗਿਆ ਚੱਲੀਏ।
ਹਾਂ ਹਵਾ ਹੋ ਗਈ।
ਪਰ ਹੈ ਬੱਟ ਗਈ ਆ, ਹੈ ਤਾਂ ਗਰਮੀ ਓ ਆ।
ਹਾਂ
ਰਾਤ ਨੂੰ ਕੁਝ ਨਹੀਂ ਪਤਾ
ਰਾਤ ਨੂੰ ਲੱਗਣ ਮੈਂ ਹੋ ਜਾਂਦੀ ਸਾਲੀ ਬੰਬਾਂ ਦੀ, ਲਾਈਟ ਨਠਾ ਦਿੰਦੇ ਆ। ਹਾਂ
ਸਹੀ ਗੱਲ ਆ।
ਪਹਿਲਾਂ ਕਹਿੰਦੇ ਹਟ ਗਈ ਹਟ ਗਈ ਲੜਾਈ, ਇੰਨੇ ਨੂੰ ਫੇਰ ਕਹਿੰਦੇ ਕਰ ਦੋ ਲਾਈਟਾਂ ਬੰਦ।
गुरदासपुर में बीस फुट डूंगा कर दिया कि बम गिर जाएगा।
ਕੀ ਪਤਾ ਡੂੰਘਾ ਕਰਦਾ ਕਹਿੰਦਾ। ਉਹ ਬੰਦੇ ਆ ਹੁਣ ਹੁਣ ਹਟ ਜਾਣੀ ਬਸ। ਕਿਉਂ ਜਾ ਉਧਰ ਲਿਆ ਦੋਹੇ ਮੁਲਕਾਂ ਦਾ। ਹਾਂ ਠੀਕ ਨੀ ਗੱਲ, ਗਲਤ ਤਾਂ ਗਲਤ ਹੀ ਹੈਗੀ ਜੀ।
ਨਾ, ਲੜਾਈ ਤਾਂ ਯਾਰ ਗਲਤ ਆ, ਸਮਝੌਤਾ ਸਭ ਤੋਂ ਵਧੀਆ।
ਹਾਂ ਭਰ ਗਿਆ ਸਾਰਾ ਹੀ ਹੈ।
ਇਹ ਹਾਂ ਚਾਚੇ, ਕਿੰਨੇ ਵਜੇ ਛੱਡਿਆ ਤਾਂ ਅੱਜ ਮੈਂ ਇਹ? ਤਕਰੀਬਨ ਗਿਆਰਾਂ ਸਾਢੇ, ਹਾਂ ਡੇਢ ਕਿੱਲਾ ਭਰਤਾ ਹੁਣ ਸਮਝ ਲਾ।
ਮੇਰੀ ਗੱਲ ਸੁਣ ਲਾ, ਪਹਿਲਾਂ ਡੇਢ ਕਿੱਲੇ ਮੱਕੀ ਦਾ ਭਰਿਆ ਮੋਟਰ ਨੇ, ਸਵੇਰ ਦੀ ਚੱਲਦੀ ਆ ਇਹ। ਸਵੇਰੋਂ ਵੀ ਆਏ ਹੋਇਆ ਹੈ, ਸਵੇਰੋਂ ਪਤਾ ਕਿਆ ਹੋਇਆ, ਕਿਸੇ ਨੇ ਤਾਰ ਕੱਢਤੀ ਰਾਤ ਲੈ ਬੱਲਬ ਦੀ, ਲਾਈਟ ਤਾਂ ਸਾਜਰੀ ਆ ਗਈ।
ਘੰਟਾ ਡੇਢ ਘੰਟਾ ਲੇਟ ਚੱਲੀ ਮੋਟਰ,
ਬਿੰਦਰ ਦਾ ਪਾਪਾ ਦੇਖੀ ਗਿਆ ਵੀ ਸਾਲਾ ਬੱਲਬ ਹੀ ਨਹੀਂ ਬਲਿਆ।
ਮੈਂ ਹੀ ਫੋਨ ਕਰਿਆ।
ਲਾਈਟ ਜਾਂ ਚੱਲਦੀ ਸੀ, ਮੋਟਰ ਚੱਲੀ ਆ ਨੌ ਵਜੇ ਹੈ, ਨੌ ਵਜੇ ਤਾਂ ਫਿਰ ਤੂੰ ਦੇਖ ਲੈ ਡੇਢ ਕਿੱਲਾ ਮੱਕੀ ਦਾ ਭਰਿਆ ਇਹਨੇ, ਮੰਨ ਕੇ ਚੱਲ ਵੀ ਡੇਢ ਕਿੱਲਾ ਆ ਵੀ ਭਰਤਾ ਹੁਣ ਇਹਨੇ, ਹੈਨਾ।
ਹਾਂ ਹਾਂ, ਆ ਵੀ ਪੂਰਾ ਭਰ ਹੋ ਗਿਆ। ਹਾਂ
ਮੈਂ ਹੁਣ ਗੱਬੇ ਗੱਬੇ ਬਾਜਰਾ ਬੀਜ ਦੂੰਗੇ ਇਹਦੇ, ਠੀਕ ਨੀ?
ਹੂੰ,
ਆਹ ਵੀ ਬਾਜਰਾ ਪਾਣੀ ਮੰਗਦਾ ਲਾਗ ਲਾਗ
ਮੈਂ ਦੇਖ ਲਿਆ, ਉਹ ਥੋੜਾ ਜਿਹਾ ਹੈਗਾ ਨਰਮੇ ਹਲੇ, ਦੇਖ ਲਿਆ ਮੈਂ ਘੁੰਮ ਕੇ।
ਹੈ।
ਉਹ ਉਹ ਪਰਾਂ ਵੀ ਬੂਟੇ ਸਾਫ਼ ਕਰੇ ਆ ਨਾ ਅੱਜ, ਉਹਦੇ ਵਿੱਚ ਵੀ ਘੁਮਾਤਾ।
ਹਾਂ ਅੱਛਾ, ਨਾ ਨਾ ਉਹ ਵਾਲਾ ਨਹੀਂ ਕਰਤੀ ਸਾਲਾ ਬੂਟਾ ਬਹੁਤ ਮੋਟਾ ਮੈਂ ਦੇਖਿਆ ਵਿੱਚ ਹਨਾ, ਇੱਥੇ ਆਇਆ ਵੇ, ਇੱਥੇ ਆ ਬੂਟਾ।
ਹਾਂ ਹਾਂ, ਵਿੱਚ ਤਾਂ ਵਧੀਆ ਬੂਟਾ ਬਹੁਤ।
ਚੱਲ ਦੇ ਦੇ ਮੰਨ ਕੇ ਚੱਲ ਤੂੰ।
ਅੱਜ ਹੋਰ ਵੀ ਦੇਖ ਲਾ, ਅੱਜ ਉਹ ਵੀ ਪਾਤਾ ਡਾਇਆ।
ਹਾਂ ਠੀਕ ਆ, ਹੁਣ ਪਾਣੀ ਲੱਗ ਗਿਆ ਇਹਨੂੰ, ਠੀਕ ਨੀ ਗੱਲ?
ਹਾਂ
ਹੁਣ ਪਾਣੀ ਲੱਗ ਗਿਆ, ਹੁਣ ਗੱਲ ਬਣ ਜਾਣੀ ਸੀ।
ਹੂੰ,
ਹੁਣ ਖਾਲੀ ਦਾ ਕਾਹਨੂੰ ਛੱਡਣਾ, ਇੱਕ ਇੱਕ ਫੰਡ ਬੀਜ ਦੂੰਗੇ।
ਨਾ ਨਾ ਬਾਜਰਾ ਬੀਜਣਾ ਹੈ, ਹੋ ਜਾਣਾ ਯਾਰ, ਡਾਇਆ ਪਾ ਕੇ ਬੀਜਣਾ।
ਆਹੋ ਆ ਗਿਆ ਲੰਬੜ, ਲੰਬੜ ਸਾਰ ਆ ਗਏ। ਹਾਂ
ਅੱਜ ਕੀ ਲੈਣਾ ਐਨ ਭੱਜ ਗਈ।
ਹਾਂ ਆਹ ਭੱਜ ਗਈ, ਭੱਜ ਗਈ ਆ।
ਹੋਰ ਬਾਈ ਪੈਰ ਨੂੰ ਤਾਂ ਛੱਡਦਾ ਕੋਈ ਰਜਾ ਰਜਾ ਦੂ ਬਾਜਰੇ।
ਪਾਣੀ ਦਾ ਬਾਜਰਾ ਬੀਜ ਦੂੰਗੇ ਮੈਂ ਗੱਬੇ ਗੱਬੇ। ਤੈਂ ਕਿਆ ਬੀਜਣਾ ਹੁਣ? ਮਾਹੋ ਗੱਬੇ ਗੱਬੇ ਇੱਕ ਕਿਸਾਨ ਨੇ ਨੌ ਨੌ ਫੁੱਟ ਜਗ੍ਹਾ ਬੀਜ ਦੇਣੀ ਬਸ, ਠੀਕ ਨੀ ਗੱਲ?
ਆਹੋ, ਚਿੱਟਾ ਦੇ ਦੇ ਯਾਰ, ਜੇ ਹੋ ਗਿਆ ਸਾਡਾ ਵੀ ਠੀਕ ਆ।
ਉਹ ਸਾੜਾ ਨਾ ਜਿੱਥੇ, ਮੇਰੀ ਗੱਲ ਸੁਣ ਲਾ,
ਉਹ ਬਾਈ ਉਹ ਬੀਜ ਖਰਾਬ ਕਰਨ ਵਾਲਾ ਕੰਮ ਆ ਵੀ ਸਾਰੇ ਜਨਾ ਦਵੇ ਆਪਣਾ, ਉਹਨਾਂ ਬੀਜ ਵੀ ਘੱਟ ਪਾਊਗਾ, ਬੀਜ ਵੀ ਮਹਿੰਗਾ ਪਾਉਣਾ।
ਉਹਦਾ ਜੰਮਦਾ ਹੁੰਦਾ ਕੋਈ ਨਹੀਂ ਹੁੰਦਾ, ਤੇਰਾ ਬੀਜ ਖਰਾਬ ਹੋਣਾ, ਇੱਕ ਫਾੜ ਗੱਬੇ ਨਹੀਂ ਬਸ। ਅਸੀਂ ਭਰ ਵੀ ਦਿੱਤੀ ਦੀ ਗੱਬੇ ਹੀ, ਸਾਡਾ ਕੋਈ ਲੋੜ ਨਹੀਂ ਹੈਗੀ, ਨਾਸ ਹੋਣਾ ਉਹਨੇ ਤੂੰ ਬਾਅਦ ਹੀ ਉਹਨੂੰ
ਊਂ ਬਾਹ ਦੇਣਾ, ਊਂ ਬਾਹ ਦੇਣਾ ਕਾਕੰਡੇ ਤੋਂ।
ਨਾ ਸਾਫ਼ ਰਹਿੰਦਾ ਹਨਾ ਬੂਟੇ ਨੂੰ।
ਹਾਂ, ਬੀਜ ਯਾਰ ਤੇਰਾ ਖਰਾਬ ਹੋਣਾ ਸਾਈਡਾਂ ਪਰ ਤਾਂ।
ਪਤਾ ਕਿਆ ਕਰਨਾ, ਪਹਿਲਾਂ ਸਾਰਾ ਖੇਤ ਬਾਹ ਦੇ।
ਬਾਤ ਆ
ਹੁਣ ਤੇ ਤੇਰੀ ਤਾਂ ਗਿੱਲ ਹੋਣੀ ਹੈ, ਹੈ ਨੀ? ਪਾਣੀ ਲਾ ਕੇ
ਨਾ ਗੱਬੇ ਹੈਗੇ ਦੋ ਸਾਈਡਾਂ ਵਾਲੇ ਗਏ ਨੇ ਜਿਹਨੂੰ ਗੱਲ
ਤੇ ਸਾਰੇ ਨੂੰ ਕਰਦੇ ਰਮਣੀ, ਨਾਲੇ ਬੂਟਾ ਲੱਜੂ, ਠੀਕ ਨੀ ਗੱਲ?
ਕਰੂ।
ਲਾਈਟ ਹੀ ਨਹੀਂ ਭੱਜੀ ਅੱਜ, ਲਾਈਟ ਨਹੀਂ ਪੂਰਾ ਦਮਰ
ਮੌਸਮ ਮੌਸਮ ਤਾਂ ਐਂ ਲੱਗਦਾ ਵੀ ਲੈ ਵੀ ਜਿਵੇਂ ਮੀਂਹ ਆ ਗਿਆ ਹੁੰਦਾ।
ਸਾਰਾ ਹੀ ਵਾ ਉਹ ਮਾਨਸਾ ਕਿੰਨੀ ਨੇਰੀ ਆਈ, ਟੀਨਾ ਬਹੁਤ ਭੰਤੀ ਆ, ਕਹਿੰਦੇ ਛੱਡ ਚੱਕ ਤੇ ਹੁਣ ਅੱਧਾ ਘੰਟਾ ਪਹਿਲਾਂ ਆ ਮੇਰੇ ਕੋਲ ਫੋਟੋ ਆਈ ਹੈ।
ਹੁਣ। ਫਿਰ ਤੂੰ ਐਂ ਕਰ, ਫਿਰ ਠੇਕੇਦਾਰ ਨੂੰ ਫੋਨ ਕਰ ਲੈ ਵੀ ਭਾਈ ਪੱਟੇ ਪਟਾਏ, ਪੱਟੇ ਪਟਾਏ ਪਏ ਆ ਬੂਟੇ।
ਹੋਰ
ਹਾਂ
ਉਹ ਤਾਂ ਉੜੀ ਮਾਰ ਲੱਗ ਗਿਆ।
ਪੰਦਰਾਂ ਮਿੰਟ ਹੋਏਗਾ ਨਾ ਮੈਨੂੰ ਹੋ ਗਿਆ ਘੰਟਾ ਦੇਖੀ ਨੂੰ, ਪੰਦਰਾਂ ਜਾਂ ਬੱਦਲ ਚੜਿਆ ਜਾਂ ਗਰਮੀ ਦੀ
ਹਾਂ,
ਹੂੰ
ਜਾਂ ਆਪਾਂ ਠੰਡੇ ਹੀ ਬੋਤਲ ਪੀਤੀ ਉੱਥੇ, ਉਹਦੇ ਬਾਅਦ ਜਦੇ ਫੋਟੋ ਆ ਗਈ ਪੰਦਰਾਂ ਮਿੰਟ।
ਹੂੰ
ਪੜਦਾ ਹੈ ਕਹੇ ਜੀ ਹੋਈ ਤੀ, ਲੱਗਦਾ ਤਾਂ ਐਂ ਆ ਵੀ ਮੀਂਹ ਆਊਗਾ।
ਹਨੇਰੀ ਆਈ ਹੈ, ਮੀਂਹ ਨਹੀਂ ਪਿਆ, ਹਨੇਰੀ ਆਈ ਹੈ ਬਹੁਤ, ਛੱਡ ਜਾ ਚੱਕ ਕੇ ਮਾਰੇ ਕਹਿੰਦੇ। ਮਾਨਸਾ ਕਿੰਨੀ ਦੀ ਗੱਲ ਹੈ ਇਹ,
ਆਪਣੇ ਵੀ ਹੈ ਇਹੀ ਕੁਛ ਹੋਇਆ ਪਿਆ
ਬਾਈ ਖੌਰਾ ਜਿਹਾ ਹੈ, ਰਾਤ ਦਾ
ਹਨੇਰੀ ਦਾ ਖਤਰਾ।
ਹੈਂ,
ਪਤਾ ਕੁਛ ਨਹੀਂ, ਰਾਤ ਨੂੰ ਆ ਸਕਦੀ ਨੇ।
ਜੇ ਤਾਂ ਆ ਗਈ ਹਨੇਰੀ ਫੇਰ ਤਾਂ ਕੱਲ ਨੂੰ ਠੇਕੇਦਾਰ ਨੂੰ ਦੇਖੀਏ, ਠੇਕੇਦਾਰ ਨੇ ਗਿਰੇ ਹੋਏ ਪੈਸੇ ਨਹੀਂ ਲਾਉਣੇ, ਫਿਰ ਆਪੇ ਪਟਾਉਣੇ ਪੈਣੇ ਆ।
ਫੇਰ ਤਾਂ ਪੜ ਦੇਣੇ
ਫਿਰ
ਨਾ, ਫੇਰ ਕੁਆਂਟਲਾਂ ਸਹੀ, ਹੋਰ ਕਿਆ ਕਰਨਾ ਫਿਰ?
ਹਾਂ
ਫਿਰ ਤਾਂ ਆਹੀ ਕੁਛ ਹੋਣਾ।
ਉਹ ਕੁਆਂਟਲਾਂ ਹੀ ਸਹੀ।
ਵਾਹ, ਫਿਰ ਫਿਰ ਤਾਂ ਆਈ ਹੋਊ
ਹਾਂ, ਫਿਰ ਆਏ ਚਾਚਾ ਠੇਕੇਦਾਰ ਬਣ ਲਊਗਾ, ਹੋਰ ਕਿਆ ਕਿਆ, ਇੱਕ ਸਾਲ ਤਜਰਬਾ ਹੀ ਸਹੀ।
ਪਰ ਇਹ ਵੀ ਥੋੜਾ ਖੁੱਲਾ ਪਾਣੀ ਤੇ ਦੇ ਕਿਹੜੇ ਹਿਸਾਬ ਨਾਲ ਖੜਾ।
ਮੈਨੂੰ ਹਾਲਾਤ ਮੈਂ ਤੈਨੂੰ ਦੱਸਤਾ, ਬਾਇਆ ਹੋਇਆ ਜੜਾਂ ਸਾਫ਼ ਕਰੀਆਂ ਪਈਆਂ।
ਔਰ ਜਦੇ ਠਾ ਠਾ ਜਾਂਦੀ
ਆਏ ਨਾ ਨਾ ਜੰਨੀਆਂ ਲੋੜ ਨਹੀਂ, ਇੱਕ ਬੂਟਾ ਕਰ ਗਿਆ ਉਹਨੇ ਦੇ ਗੇਰੀ ਜਾਣਾ ਗਾਂ
ਹਾਂ,
ਉਹ ਫੇਰ ਤਾਂ ਮੇਰੀ ਗੱਲ ਮੇਰੀ ਗੱਲ ਹੋਣਾ, ਜਿੱਥੇ ਹਵਾ ਵੱਜ ਗਈ ਨਾ ਬਾਬੇ ਇਹਦੇ ਧਲੀ ਛੱਡ ਦਿੰਦੀ।
ਗਾਂ। ਬਸ ਬਸ
ਇੱਕ ਵਾਰ ਸਾਡੇ ਰੇਤ ਸਾਡੇ ਰੇਤ ਤੇ ਸਾਡੇ।
ਮੇਰੇ ਤੂੰ ਐਂ ਦੇਖ ਲੈ, ਆ ਸੁੱਕਾ ਖੇਤ ਪਿਆ ਤਾ, ਉਹ ਜਿੱਥੇ ਦੇ ਬੂਟਾ ਟੁੱਟੇ ਨਾ ਜਮਾ ਹੀ ਸੁੱਕਾ ਖੇਤ ਤਾ, ਐ ਤੱਪੜ ਐ ਬੂਟਾ ਐ ਪੜਤਾ ਜਰਤੀ।
ਹਾਂ ਹਾਂ
ਦੱਸ ਅੱਜ ਤਾਂ ਆ ਪਹਿਲਾਂ
ਠੀਕ ਹੈ ਰਾਜੀ ਲਾ ਤੂੰ
ਕਿਉਂਕਿ
ਹੀ ਆ
ਮਰ ਜੀ।
ਕਈ ਵਾਰ ਨਾ ਹਵਾ ਫਿਰ ਜਾਂਦੀ ਆ ਨਾ ਜ਼ਿਆਦਾ।
ਕਸੂਤੀ ਜੀ ਆ ਜਾਂਦੀ ਆ, ਬੁੱਲਾ ਹੀ ਐ ਜਿਹਾ ਹੁੰਦਾ ਹਵਾ ਦਾ।
ਇਹ ਹਵਾ ਦਾ ਬੁੱਲਾ ਹੀ ਇਹ ਜਾਂਦਾ।
ਹਾਂ
ਮੈਂ ਤੈਨੂੰ ਦੱਸਦਾ, ਇੱਕ ਸਾਲ ਇੱਕ ਸਾਲ ਸਾਡੇ ਨਾਲ ਰੇਤੇ ਮਾ ਹੋਈ ਸਾਡੇ ਨਾਲ ਇੱਕਣਾ ਹੀ ਹਵਾ ਆ ਗਈ, ਪਾਣੀ ਲਾਇਆ ਪਿਆ, ਬੂਟਾ ਤਾਂ ਇਹ ਜਿਹਾ ਮੰਨ ਕੇ ਤੀਏ ਸਾਲ ਚ ਬੂਟਾ ਰੱਖ ਲਾ ਤੂੰ, ਤੀਏ ਸਾਲ ਚ ਤਾਂ ਤੀਆ ਲੱਗਿਆ ਹੀ ਤਾਂ ਜਾਂ ਬਾ ਤੂੰ ਦੇਖ ਲੈ, ਇੱਕ ਬੂਟਾ ਨਹੀਂ ਖੜਾ ਡੇਢ ਕਿੱਲੇ ਚ ਪਿਛਾਉਣੀ ਵਿਛਾਤਾ ਤੀਹ ਹਜ਼ਾਰ ਦੇ ਵਿੱਚ ਅਸੀਂ ਫਿਰ ਰੇਟ ਨਹੀਂ ਹੈਗਾ
ਹਾਂ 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 ਹਾਂ
ਹਾਂ, ਰੇਤੇ 'ਚ।
ਇੱਕ ਤੀਹ ਤੀਹ ਹਜ਼ਾਰ ਦੇ। ਹਾਂ ਗਿਰੇ
ਹਾਂ।
ਤੀਏ ਸਾਲ ਚ ਉਹ ਵੀ ਤੀਏ ਸਾਲ ਚ ਨਾਲੇ।
ਵੇ ਤੀਹ ਹਜ਼ਾਰ ਦੇ। ਹਾਂ ਕਹਿੰਦਾ ਜੂੰਦਾ ਸਵਾ ਲੱਖ ਦਾ, ਮਰਿਆ ਕੱਖ ਦਾ, ਉਹ ਕੰਮ ਹੋ ਗਿਆ। ਫਿਰ ਫਿਰ ਠੇਕੇਦਾਰ ਵੀ ਚੌੜੇ ਹੋ ਗਏ, ਕਿਹੜੇ ਸਾੜਾ ਹੀ ਗਿਰੇ ਤੇ ਸਭ ਦੇ ਹੀ ਗਿਰੇ ਤੇ ਹੋ
ਸਹੀ ਗੱਲ ਆ ਬਈ, ਸਹੀ ਗੱਲ ਆ। ਸਾਰੇ ਠੇਕੇਦਾਰਾਂ ਨੂੰ ਹੋ ਗਿਆ ਵੀ ਇਹਨਾਂ ਨੂੰ ਦੇਣੇ ਪੈਣੇ ਆ, ਮਜਬੂਰੀ ਹੋ ਗਈ ਜੋ ਦਸ ਹਜ਼ਾਰ ਦਿੰਦਾ।
ਹੋਰ ਚੱਲ ਹੁਣ ਹੁਣ ਅਗਲੇ ਨੂੰ ਢੰਗ ਆ ਗਿਆ ਬਾਈ। ਹੁਣ ਅਗਲਾ ਠੇਕੇਦਾਰ ਨਹੀਂ ਦੇਖਦਾ, ਅਗਲਾ ਕਹਿੰਦਾ ਵੀ ਸਿੱਧੇ ਆਵੇ ਸਿੱਧੇ ਆਓ।
ਸਹੀ ਗੱਲ ਆ।
ਜਿਆਦਾ ਹੁੰਦੀ ਆ ਫੈਕਟਰੀ ਜਮਨਾ ਨਾ ਕਰ, ਹੁਣ ਤਾਂ ਆਪਣੇ ਨਹੀਂ ਅੰਤ ਫੈਕਟਰੀਆਂ ਦਾ, ਫੇਰ ਆਪਣੇ ਹੀ ਵਾਧੂ ਆ ਹੁਣ।
ਹਾਂ ਆਪਣੇ ਵਾਧੂ ਹੋ ਗਿਆ ਕੰਮ। ਉਹ ਲੱਕੜੀ ਹੋਰ ਹੈ ਹੀ ਨਹੀਂ, ਪਪੂਲਰ ਆ ਐਡੀ ਦੁਖੀ ਉਹ ਕਾਹਤੇ।
ਹਾਂ ਸਾਨੂੰ ਵੀ ਬਕਸਾ ਖੋਲਣਾ ਪੈਣਾ ਹੁਣ। ਸਾਲਾ ਛਤਰੀ ਹਿੱਲੀ ਜਾਂਦੀ ਇੱਥੇ, ਕਬਜ਼ਾ ਹੈ ਸਾਡੇ, ਉਹ ਕਬਜ਼ਾ ਵੈਲਡ ਕਰਾਇਆ ਵਾ ਅਸੀਂ, ਫੇਰ ਸਾਡਾ ਟੁੱਟ ਜਾਂਦਾ, ਵਜਨ ਬਹੁਤ ਆ ਬਕਸਿਆਂ 'ਚ।
ਹਾਂ ਉਹ ਨਹੀਂ ਬਾਕਸੇ ਦਾ ਨਹੀਂ ਚੱਕਰ ਚਾਚੀ, ਜਿਹੜੀ ਇਹਨਾਂ ਨੇ ਛਤਰੀ ਦਿੱਤੀ ਵੀ ਆ ਨਾ ਇਹਨਾਂ ਨੇ, ਉਹਨਾਂ ਨੇ ਦਿੱਤੀ ਵੀ ਐ ਹਿੱਲ ਜੁੱਲ ਵਾਲੀ, ਉਹ ਗਲਤ ਆ,
ਹਾਂ ਹਾਂ ਉਹ ਗਲਤ ਹੈ, ਉਹ ਬੈਲਟ ਖੜਦਾ ਨਹੀਂ ਹੈਗਾ। ਕਹਿੰਦਾ ਬੈਲਟ, ਕਹਿੰਦਾ ਖੋਲ ਕੇ, ਕਹਿੰਦਾ ਇਹਦੇ ਆਲੇ ਦੁਆਲੇ ਬੈਲਟ ਸਵਾਰ ਕੇ ਹੋਣਾ ਤਾਂ ਫੇਰ ਨੀ ਪੱਕੀ ਕਰਾਣੀ ਪੈਣੀ, ਕਹਿੰਦਾ ਬਕਸਾ ਖੋਲਣਾ ਪੈਣਾ।
ਉਹ ਨਹੀਂ ਕੱਢਦਾ। ਪੱਕੀ ਕਰਾ ਦੋ। ਹਾਂ ਕੱਲੇ ਜੇ ਖੋਲਣੀ ਵੀ ਅੱਗੇ ਵਾਸਤੇ ਛਤਰੀ ਖੋਲ ਜੇ ਕਰਨੀ, ਉਹ ਐਂਗਲਾਂ ਹੀ ਰਹਿ ਜੇ ਕਰਨੀਆਂ।
ਹਾਂ ਉਹ ਹੁੱਡ ਪਈ ਰਹਿ ਜਵੇ, ਹੁੱਡ ਪਈ ਰਹਿ ਜਵੇ, ਠੀਕ ਨਹੀਂ ਗੱਲ?
ਹਾਂ ਹਾਂ ਉਹ ਕਰਾਉਣਾ ਪੈਣਾ, ਉਹ
ਇੱਕ ਨੇ ਕਰਾਉਣੀ, ਹੁਣ ਪੱਕੀ ਕਰਾਉਣੀ ਆ ਉਹ। ਇਹਨੂੰ ਕਹਿਣਾ ਕੱਲ੍ਹ ਨੂੰ ਕਰਾ ਲੈ, ਨਹੀਂ ਤਾਂ ਬਾਈ ਮੈਂ ਸਭ ਕੁਝ ਤੋੜ ਦੇਣਾ ਉਹਨੇ।
ਤੋੜਦਾ ਨੁਕਸਾਨ ਆ ਉਹਦਾ ਤਾਂ, ਉਹ ਤਾਂ ਹੈ ਹੀ ਆ।
ਸੱਠ ਸੱਤਰ ਹਜ਼ਾਰ ਰੁਪਇਆ ਲੱਗਿਆ ਵਾ, ਉਹ ਜਾਣਾ ਇਹਨੇ। ਜਾਂ ਹੁਣ ਟਰੈਕਟਰ ਚੱਲਦਾ ਤਵੀਆਂ ਤਾਂ ਕੁਝ ਨਹੀਂ ਕਹਿੰਦਾ, ਜਾਂ ਫਾਲਿਆਂ ਦੂਰ ਨੂੰ ਬਾੜਦੇ ਆ ਨਾ, ਫਿਰ ਐ ਐ ਵੱਜਦੀ ਆ ਉਹ।
ਉੱਭਰਦੀ ਆ। ਆ ਆ ਵੀ ਮੰਨਾ ਜੀ ਮੇਰੇ ਵੀ ਢਿੱਲੇ ਭਈਆਂ ਭੁਈਆਂ ਨੇ ਕਰਤੇ ਆ ਦੇ ਨਟ ਲੈ ਗਏ, ਨਟ ਲੈ ਭਈਆਂ ਨੇ ਉੱਥੇ ਚਲਾਉਂਦੇ ਤੇ ਹੋਰ ਹੁਣ ਵਿਚਾਰੇ ਦਾ ਟਾਇਰ ਟੂਰ ਪਵਾ ਲਿਆ,
ਹਾਂ ਤੇਰੇ ਵੀ ਹਿੱਲੀ ਵੀ ਆ, ਤੇਰੇ ਨੱਟ ਢਿੱਲੇ ਉੱਪਰ ਦੇ। ਅੱਛਾ ਮੈਂ ਤਾਂ ਇਹਨੂੰ ਕਿਹਾ, ਮੈਂ ਬਾਹਣ ਬਾਹਰ ਮੈਂ ਲੱਗੀ ਪਹਿਲਾਂ ਇਹਦਾ ਕੰਮ ਕਰਾ ਲੈ, ਤੋੜ ਦੇਣਾ ਇਹਨੇ। ਸੱਠ ਸੱਤਰ ਹਜ਼ਾਰ ਰੁਪਇਆ ਲੱਗਿਆ ਪਿਆ, ਠੀਕ ਨਹੀਂ ਗੱਲ?
ਕਰਾਉਣਾ ਪੈਣਾ ਇਹ ਤਾਂ।
ਪੱਕੀ ਕਰਾ ਦੇ ਥਲੀ ਨੂੰ।
ਨਾ ਮੈਂ ਵੀ ਹੁਣ ਆਪ ਨਟ ਨੂਟ ਪੱਕੇ ਕੰਮ ਕਰਦੇ ਆ।
ਨਾ ਨਾ ਠੀਕ ਆ।
ਮੇਰਾ ਥੱਲੇ ਤੇ ਹਿਲਦਾ ਤਾਂ ਥੱਲੇ ਨਹੀਂ ਮਜ਼ਬੂਤੀ, ਮੈਂ ਥੱਲੇ ਐਂਗਲ ਲਵਾਤੀ, ਉਹ ਥੱਲੇ ਤੇ ਤਾਂ ਹੁਣ ਹਟ ਗਿਆ।
ਹੂੰ ਹੂੰ
ਆ ਭਈਆਂ ਨੇ ਹੁਣ ਆਹ ਕਰਤਾ। ਇਹ ਨਹੀਂ ਯਾਰ ਰਹਿੰਦੇ ਹੁੰਦੇ ਇਹ ਜੱਟ ਸਾਦਿਆਂ ਨੂੰ।
ਪਨੀਰੀ ਹੁਣ ਇੱਧਰ ਪਨੀਰ ਪਨੀਰ ਵਾਲਾ ਲਾਉਣ ਚੱਲਿਆ।
ਹਾਂ ਪਨੀਰੀ ਵਾਲਾ ਪਾਉਣਾ।
ਅਸੀਂ ਤਾਂ ਬਿਜਲੀ ਦਸ ਦਿਨ ਸਹੀ ਆ ਜਾਂ।
ਉਹ ਮੈਂ ਬੀਜਣੀ ਤਾਂ ਮੈਂ ਵੀ ਲੇਟ ਆ ਹੁਣ, ਬਾਹ ਬੂਹ ਤਾਂ ਦਈਏ ਉਹਨੂੰ, ਸੁੱਕ ਲੂੰਗਾ ਉਹ ਤਾਂ ਬਰਸੀਨ ਉਹ ਚ।
ਆਹੋ ਦਸ ਦਿਨ ਸਹੀ ਬੀਜਣੀ ਆ ਜਾਂ ਬੀਜਣੀ ਛੱਬੀ ਛੱਬੀ
ਕਿਹੜਾ ਬੀਜ ਆ? ਛੱਬੀ ਆ। ਮੈਂ ਮੈਂ ਤਾਂ ਆਪ ਦੱਸਦੀ ਮੈਨੂੰ ਜਿੱਦਾਂ ਬੀਜ, ਮੇਰੇ ਤਾਂ ਤਿੰਨ ਕਿੱਲੇ ਆ ਐਤਕੀ।
ਅਸੀਂ ਤਾਂ ਪੰਜ ਕਿੱਲੇ ਦੀ ਬੀਜਣੀ ਮੈਂ ਹੁਣ, ਬਾਕੀ ਹੋਰ ਲੇਟ ਬੀਜਣੀ ਹੈ। ਪੰਜ ਕਿੱਲੇ ਮੈਂ ਲਾਉਣਾ ਗੰਨਾ, ਅਸੀਂ ਗੰਨੇ ਵਾਲੀ ਥੋੜੀ
ਹਾਂ ਉਹ ਮੈਂ ਤਾਂ ਮੈਂ ਤਾਂ ਯਾਰ ਮੱਕੀ ਵਾਲੇ ਚ ਵੀ ਲਾਉਣੀ ਆ ਇੱਕ, ਮੈਂ ਕਹਿੰਦਾ ਥੋੜੀ ਬਹੁਤੀ ਬੀਜ ਲੈਣਾ
ਉਹ ਹਾਲੇ ਕੀਤੀ ਹੈ ਛੱਬੀ ਯਾਰ, ਕੀਤੀ ਹੈ, ਝਾੜ ਨਹੀਂ ਦਿੰਦੀ ਛੱਬੀ ਕੀਤੀ।
ਹਨਾ। ਛੱਬੀ ਦੇ ਝਾੜ ਨਹੀਂ ਦਿੰਦਾ।
ਜਿੰਨੀ ਨੂੰ ਲੇਟ ਲੇਟ ਲਗਾ ਲੈ ਆਉਂਗਾ ਉਨਾ ਝਾੜ ਵਧਣਾ ਇਹਦਾ।
ਉਹ ਦੇਖਿਆ ਕਿੰਨਾ ਝਾੜ ਦਿੱਤਾ ਤਾਂ ਉਹਨੇ, ਜਿਹੜੀ ਅਸੀਂ ਲੈ ਕੇ ਆਏ ਤੇ ਮੈਂ ਯਾਰ ਅੱਜ ਵੀਰ ਉਹਦੇ ਰੰਗ ਬੰਨਤੇ ਤੇ
ਦੇਖਿਆ ਤਾਂ ਦੇ ਦੇ ਦੇਖਿਆ, ਮੈਂ ਉਹੀ ਕਹਿਣਾ ਮੈਂ ਤੈਨੂੰ ਵੀ ਜਿੰਨੀ ਲੇਟ ਲੱਗੂਗੀ ਉਨਾ ਝਾੜ ਹੈ, ਖਰਚਾ ਘੱਟ, ਪਰਾਲੀ ਘੱਟ।
ਛੱਬੀ। ਹਾਂ ਖਰਚਾ ਘੱਟ
ਹੈ ਕਿ ਨਹੀਂ?
ਹੂੰ, ਸਪਰੇਅ ਨਹੀਂ, ਖਰਚਾ ਹੀ ਨਹੀਂ ਹੈਗਾ ਹੈ।
ਸਪਰੇਅ ਨਹੀਂ ਕੋਈ ਮੰਗਦੀ, ਸੁਥਰੀ ਬਹੁਤ ਹੈ।
ਸੁਥਰੀ
ਮੰਡੀ ਵਿੱਚ ਯੂਰੀਆ ਢੇਰੀ ਦਿਖਦੀ ਆ ਵੀ ਉਹ ਛੱਬੀ ਪਈ ਹੈ।
ਉਹਦਾ ਟੋਟਾ ਵੀ ਘੱਟ ਹੁੰਦਾ,
ਹਾਂ,
ਵਜਨ ਵੀ ਹੈਗਾ, ਇਹੋ ਜਿਹੀ ਗੱਲ ਨਹੀਂ ਵੀ ਵਜਨ ਨਹੀਂ ਹੈਗਾ, ਝਾੜ ਵੀ ਠੀਕ ਆ।
ਵਜਨ ਵੀ ਹੈਗਾ। ਹਾਂ ਹਾਂ ਹਾਂ। ਦੇਖੀ ਜਾਂਦੀ ਆ। ਹੁਣ ਬਾਜਰਾ ਮੇਰਾ ਵੀ ਰਹਿੰਦਾ ਬੀਜਣਾ, ਮੈਂ ਵੀ ਬੀਜਣਾ ਤਾਂ।
ਕਿੱਥੇ
ਖਾਸ ਵੀਰ ਨੂੰ ਕਹਿੰਦਾ, ਮੈਂ ਚੱਲ ਬੀਜ ਆਈ। ਕਹਿੰਦਾ ਮੇਰਾ ਨੀਂਦਾ ਏ।
ਰਾਤ ਥੱਕੇ ਹੋ ਰਾਤ ਹੈ, ਦੋ ਰਾਤਾਂ ਲੱਗ ਗਏ ਰਾਤ ਮੈਂ ਵੀ।
ਕਹਿੰਦਾ ਦੋ ਰਾਤਾਂ ਲੱਗ ਲੀਆਂ। ਕਹਿੰਦਾ ਮੈਂ ਤਾਂ ਨੀਂਦ ਨੀਂਦਾ ਏ, ਜਿਹੜੇ ਗਿਰ ਜਾਂਦਾ ਮੰਜੇ ਵੱਲ ਨੂੰ। ਕਹਿੰਦਾ ਸਵੇਰ ਨੂੰ ਬੀਜੂਗੇ ਜੇ।
ਉਹ ਇੱਕ ਗੱਲ ਆ ਚਾਚੇ, ਜਿਹੜੀ ਰਾਤ ਦੀ ਨੀਂਦ ਆ ਉਹ ਰਾਤ ਦੀ ਉਹ ਆ।
ਹਾਂ ਹਾਂ, ਉਹਦਾ ਹੀ ਹੋਗਾ।
ਦਿਨ ਚ ਜਿੰਨਾ ਮਰਜ਼ੀ ਸੌਂ ਲਾ ਬੰਦਾ। ਆ ਮੈਂ ਸੌਂ ਲਿਆ ਘੰਟਾ ਕੁ, ਆਹ ਜਿਹਾ ਸਰੀਰ ਟੁੱਟਿਆ ਵਾ, ਰੂਹ ਨਹੀਂ ਕਰਦੀ ਸੀ ਕੰਮ ਕਰਨੇ ਨੂੰ।
ਹੂੰ, ਆਹੋ ਫਿਰ
ਫੇਰ ਹੁਣ ਮਜਬੂਰੀ ਤੇ ਉੱਠਣਾ ਪੈਂਦਾ ਭਾਈ, ਕੰਮ 'ਚ ਵੀ ਦੇਖਣਾ ਪੈਂਦਾ।
ਹੂੰ ਫਿਰ ਹੁਣ ਬਾ- ਤੂੰ ਕਰਿਆ ਬਾਇਆ, ਰਾਤ ਨੂੰ ਲਾਈਟਾਂ ਵੀ ਬੰਦ ਹੋਣੀਆਂ ਨੇ ਫਿਰ।
ਕੋਈ ਕੋਈ ਨੀ, ਲਾਈਟਾਂ ਵੀ ਸੁੱਖ ਨਾਲ ਖਾਸੀਆਂ, ਕਦੇ ਬੰਬ ਮੇਰੇ ਪਰੇ ਗਿਰੇ।
ਫਿਰ ਤਾਂ ਹੀ ਕਹਿਣਾ ਹੈ। ਲਾਈਟਾਂ ਹਾਲੇ ਦਾ ਜਿੰਨਾ ਚਿਰ ਸਾਫ ਹੈ, ਸੁਥਰਾ ਕੰਮ ਨਹੀਂ ਹੁੰਦਾ ਵੀ ਹੁਣ ਕੋਈ ਖਤਰਾ ਨਹੀਂ, ਕੋਈ ਕੁਝ ਨਹੀਂ, ਫਿਰ ਬਾਹੀ ਵੀ ਨਾ ਕਰੋ ਰਾਤ ਨੂੰ।
ਹਾਂ ਸਹੀ ਗੱਲ ਆ। ਮੈਂ ਤਾਂ ਹੀ ਮੈਂ ਤਾਂ ਨਹੀਂ ਅੱਗੇ ਰਾਤ ਨੂੰ ਬਾਹਰ, ਮੈਂ ਤਾਂ ਹੀ ਨਹੀਂ ਬਾਹਿਆ।
ਠੀਕ ਨਹੀਂ ਗੱਲ? ਹੋਰ ਰਾਤ ਨੂੰ ਬਾਹਵੇ ਨਾ ਬਾਈ,
ਚਲੋ ਚੱਲੀਏ ਫਿਰ।
ਹਾਂ ਚਲੋ
ਹਾਲੇ ਬਚਾਓ ਚ ਬਚਾਓ ਹੈ।
ਹੂੰ
ਠੀਕ ਨਹੀਂ ਗੱਲ?
ਹੋਰ ਪੰਪ ਲਾਤਾ ਚਾਰਜ, ਸਵੇਰੇ ਸਾਜਰੇ ਕਰੂੰਗਾ, ਸਾਜਰੇ ਕਰੂੰਗਾ ਸਪਰੇ, ਉਹ ਮੱਕੀ ਪਰ ਕਰਨੀ ਬਾ ਉਧਰ ਦਾ ਦੂਏ ਕਰਾਤੀ ਉਹਦੇ ਕੋਲ ਨਿਊਜ਼ੀਲੈਂਡ ਤੇ ਬਸ ਸਾਜਰੇ।
ਹਾਂ, ਬਚਾਓ। ਪੰਪ ਦਾ ਮੈਂ ਚਾਰਜ ਲਾਇਆ ਪਿਆ ਸਾਜਰੇ। ਮੈਂ ਤਾਂ ਜਦੇ ਲਾਤਾ ਤੀ, ਤੂੰ ਕਿਹਾ ਮੈਂ ਜਦੇ ਚਾਰਜ ਲਾਤਾ। ਉਹ ਕਰ ਲਈ ਆਪਣੀ ਕੱਲ ਨੂੰ, ਫਿਰ ਪਰਸੋਂ ਨੂੰ ਅਸੀਂ ਵੀ ਚੈੱਕ ਕਰਨੀ। ਅਸੀਂ ਵੀ ਸਾਈਡਾਂ ਕਰਨੀ ਗੰਨੇ ਤੇ, ਜਿਹੜੇ ਸਾਈਡਾਂ ਨਾ ਖੱਬਲ ਵਿੱਚ ਨੇ ਡਾਉਣਾ ਅੱਖਾਂ ਖੱਬਲ, ਉਹਨਾਂ ਵਿੱਚ ਝੱਟ ਪੱਟ ਕਰਨੀ, ਫਿਰ ਝੱਟ ਪੱਟ ਖੱਬਲ ਨਹੀਂ ਹੋਣ ਦਿੰਦੀ ਮੁੜ ਕੇ।
ਹਾਂ ਹੂੰ, ਝੱਟ ਪੱਟੇ ਫੇਰੀ ਮੈਂ ਵੀ ਕੱਪਾ ਇਹਦੇ ਗੰਨੇ ਦੇ ਇੱਥੇ ਫੇਰਨੀ ਯਾਰ, ਉਹ ਚ ਉਹਦੀ ਤਾਂ ਕਰ ਲਈ ਉਦਣ ਮੈਂ ਕੱਖ ਦੀ ਮੱਕੀ ਚ, ਉਹ ਰਹਿ ਗਈ ਸੁੰਡੀ ਵਾਲੀ ਉਹ ਸੱਚੀ।
ਠੀਕ ਆ, ਜਾਇਆ ਜਾਇਆ। ਆਹੋ ਹਾਂ, ਕਰ ਲਾ ਕਰ ਲਾ। ਚੱਲ ਠੀਕ ਹੈ, ਚੱਲੀਏ ਹੁਣ।
ਹਾਂ ਹਾਂ ਚੱਲ।
ਹੈ ਐਂ ਤਾਂ ਹੁਣ ਬੱਤਾ ਇਹਦੇ ਦੇਖਦੇ ਆ ਝੁੱਟੀ ਤੇ ਡਬਲ ਪਾਣੀ ਲਾਉਣਾ ਹੈ।
ਹੂੰ ਪਹਿਲਾਂ ਦੇਖਦੇ ਆ ਅੱਜ ਦਾ ਰਾਤ ਤਾਂ ਨਿਕਲੇ।
ਹੈ ਡਬਲ ਰਾਤ ਤਾਂ ਨਿਕਲ ਜਾਣੀ, ਪਰ ਥੋੜਾ ਬੱਦਲ ਆ, ਖੌਰੂ ਖਾਨਾ ਉੱਥੋਂ ਹਨੇਰੀ ਆਵੇ ਚਾਹੇ ਮੀਂਹ ਆਵੇ, ਕੁਝ ਵੀ ਹੋਵੇ ਤੜਕੇ ਤੋਂ ਵੱਟ ਬਹੁਤ ਹੈ ਨਾ, ਹਨਾ?
ਹੂੰ
ਮੈਂ ਤਾਂ ਐਂ ਕਹਿੰਦਾ ਵੀ ਪਾਣੀ ਡਬਲ ਲਾਉਣਾ ਤਾਂ ਡਬਲ ਲਾ ਦਿੰਦੇ, ਕੱਲ ਨੂੰ ਲਾ ਦਿੰਦੇ, ਗੱਲ ਲੱਗਦੀ ਮੌਸਮ ਦੇਖ
ਚੱਲ ਦੇਖਦੇ ਆ। ਕੱਲ ਨੂੰ ਨਹੀਂ, ਕੱਲ ਨੂੰ ਉਹਨਾਂ ਨੇ ਲਾਉਣਾ ਬੰਦਰ ਨੂੰ।
ਪਰਸੋਂ ਲਾ ਦੂੰਗੇ।
ਆਹੋ।
ਹੈ ਪਰਸੋਂ ਨੂੰ ਲਾ ਕੇ ਪਾਣੀ ਨੂੰ ਫਿਰ ਐ ਨਾ ਫਿਰ ਧੜਕੋਂ ਹੀ ਚੱਕੀ ਜਾਊਗੀ, ਫਿਰ ਜੰਮਿਆ ਹੋਊਗਾ ਗੱਬੇ ਗੱਬੇ।
ਹੂੰ ਹੂੰ ਚੱਲ ਠੀਕ ਆ, ਓਕੇ।
ਠੀਕ ਨੀ? ਚੰਗਾ ਫਿਰ, ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।